ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਹੋ ਰਹੇ ਵਾਧੇ ਦੇ ਵਿਚਕਾਰ ਲੁਧਿਆਣਾ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਚੋਰ ਇੱਕ ਦੁਕਾਨ ਦੇ ਵਿੱਚੋਂ ਚੋਰੀ ਕਰਨ ਦੀ ਜਿਹੜੇ ਮਨਸੂਬੇ ਦੇ ਨਾਲ ਦਾਖਲ ਹੁੰਦਾ ਹੈ ਤੇ ਉੱਥੇ ਬੈਠੀ ਕੁੜੀ ਬੜੀ ਦਲੇਰੀ ਦੇ ਨਾਲ ਉਸ ਚੋਰ ਦਾ ਮੁਕਾਬਲਾ ਕਰਦੀ ਦਿਖਾਈ ਦਿੱਤੀ ਹੈ। ਜਿੱਥੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕੀ ਇਸ ਚੋਰੀ ਦੀ ਵਾਰਦਾਤ ਦੀ ਜਿਹੜੀ ਹੈ ਨਿਖੇਧੀ ਕਰ ਰਹੇ ਨੇ, ਉੱਥੇ ਹੀ ਉਸ ਦੇ ਨਾਲ-ਨਾਲ ਇਸ ਕੁੜੀ ਦੀ ਬਹਾਦਰੀ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਚੋਰ ਦੁਕਾਨ ਦੇ ਵਿੱਚ ਵੜਦਾ ਹੈ, ਜਿਹਦੇ ਵੀ ਹੱਥ ਦੇ ਵਿੱਚ ਇੱਕ ਤੇਜ਼ ਧਾਰ ਹਥਿਆਰ ਵੀ ਫੜਿਆ ਹੁੰਦਾ ਹੈ ਤੇ ਉਹ ਕੁੜੀ ਦੇ ਉੱਤੇ ਪਹਿਲਾਂ ਉਸ ਨੂੰ ਉਹ ਤੇਜ਼ ਧਾਰ ਹਥਿਆਰ ਦੇ ਨਾਲ ਦਿਖਾ ਕੇ ਉਸ ਨੂੰ ਡਰਾਉਂਦਾ ਹੈ, ਉਸ ਤੋਂ ਬਾਅਦ ਗੱਲੇ ਨੂੰ ਹੱਥ ਪਾ ਲੈਂਦਾ ਹੈ। ਪਰ ਕੁੜੀ ਬਹਾਦਰੀ ਦਿਖਾਉਂਦੀ ਹੋਈ ਉਸ ਦੇ ਉੱਤੇ ਝਪਟਦੀ ਹੈ ਤੇ ਉਸ ਤੋਂ ਬਾਅਦ ਚੋਰ ਉੱਥੋਂ ਨੌ ਦੋ ਗਿਆਰਾਂ ਹੋ ਜਾਂਦਾ ਹੈ ਤੇ ਉਸ ਦੇ ਬਾਅਦ ਇਹ ਕੁੜੀ ਵੀ ਉਸ ਦਾ ਪਿੱਛਾ ਕਰਨ ਦੇ ਲਈ ਬਾਹਰ ਨਿਕਲਦੀ ਹੈ, ਪਰ ਜਦੋਂ ਉਹ ਹੱਥ ਨਹੀਂ ਲੱਗਦਾ ਤਾਂ ਵਾਪਸ ਆਪਣੀ ਦੁਕਾਨ ਦੇ ਵਿੱਚ ਆ ਜਾਂਦੀ ਹੈ। ਹਾਲਾਂਕਿ ਕਿਉਂਕਿ ਉਸ ਸਮੇਂ ਇਹ ਕੁੜੀ ਬਹਾਦਰੀ ਦੇ ਨਾਲ ਉਹਦਾ ਮੁਕਾਬਲਾ ਕਰਦੀ ਹੈ, ਪਰ ਬਾਅਦ ਦੇ ਵਿੱਚ ਉਹ ਘਬਰਾ ਜਾਂਦੀ ਹੈ ਤਾਂ ਉਹ ਘਬਰਾਈ ਹੋਈ ਵੀ ਦਿਖਾਈ ਦਿੰਦੀ ਹੈ, ਉਹ ਰੋਣ ਲੱਗਦੀ ਹੈ। ਇੰਨੇ ਨੂੰ ਹੀ ਆਸ-ਪਾਸ ਦੇ ਲੋਕ ਇਸ ਗੱਲ ਦਾ ਰੌਲਾ ਸੁਣਦੇ ਹੋਏ ਦੁਕਾਨ ਦੇ ਵਿੱਚ ਇਕੱਠੇ ਹੁੰਦੇ ਨੇ, ਆ ਕੇ ਉਸ ਨੂੰ ਕੁੜੀ ਨੂੰ ਇਸ ਦੇ ਬਾਰੇ ਪੁੱਛਦੇ ਨੇ। ਇਹ ਜਿਹੜੀ ਵੀਡੀਓ ਤੁਹਾਡੇ ਸਾਹਮਣੇ ਆਈ ਹੈ, ਇਹ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ, ਜਿਸ ਦੇ ਵਿੱਚ ਕਿ ਰਿਕਾਰਡ ਹੋ ਗਈ ਜੋ ਵੀ ਦੁਕਾਨ ਦੇ ਵਿੱਚ ਵਾਰਦਾਤ ਵਾਪਰੀ। ਪਰ ਇਸ ਦੇ ਉੱਤੇ ਜਿਹੜਾ ਅੱਗੇ ਇਸ ਦਾ ਕੁਝ ਵੀ ਜਿਹੜਾ ਖਾਸ ਅਪਡੇਟ ਸਾਹਮਣੇ ਨਹੀਂ ਹੈ, ਕਿਉਂਕਿ ਵਾਰਦਾਤ ਕਿਤੇ ਨਾ ਕਿਤੇ ਹੋਣ ਤੋਂ ਬਚਾ ਰਹਿ ਗਿਆ। ਚੋਰੀ ਜਿਹੜੀ ਹੈ ਉਸ ਨੂੰ ਇਸਨੇ ਨਾਕਾਮ ਕਰ ਦਿੱਤਾ, ਉਸ ਚੋਰ ਦੇ ਮਨਸੂਬੇ ਨੂੰ ਇਸ ਕੁੜੀ ਦੀ ਦਲੇਰੀ ਨੇ ਜਿਹੜਾ ਹੈ ਉਹ ਨਾਕਾਮ ਕਰ ਦਿੱਤਾ। ਪਰ ਇੱਥੇ ਇਹ ਗੱਲ ਬੜੇ ਧਿਆਨ ਦੇਣ ਯੋਗ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਕੁੜੀ ਸਤਰਕ ਹੋ ਕੇ ਜਿਹੜਾ ਹੈ ਉਸ ਦਾ ਮੁਕਾਬਲਾ ਕਰਦੀ ਹੈ, ਪੂਰੀ ਦਲੇਰੀ ਦੇ ਨਾਲ ਉਹਦਾ ਸਾਹਮਣਾ ਕਰਦੀ ਹੈ ਤੇ ਉਸ ਤੋਂ ਬਾਅਦ ਚੋਰ ਉੱਥੋਂ ਨੌ ਦੋ ਗਿਆਰਾਂ ਹੋ ਜਾਂਦਾ ਹੈ। ਤਾਂ ਹਰ ਕੋਈ ਇਸ ਕੁੜੀ ਦੀ ਇਸ ਸਮੇਂ ਸ਼ਲਾਘਾ ਕਰ ਰਿਹਾ ਹੈ ਕਿ ਹਰ ਕੁੜੀ ਨੂੰ ਇਸੇ ਤਰੀਕੇ ਦੇ ਨਾਲ ਦਲੇਰ ਹੋਣ ਦੀ ਲੋੜ ਹੈ। ਤੇ ਉਸ ਦੇ ਨਾਲ ਹੀ ਨਾਲ ਅਗਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੀ, ਤਾਂ ਅੱਜ ਜਿਹੜੇ ਚੋਰ ਨੇ, ਜਿਹੜੇ ਲੁਟੇਰੇ ਨੇ, ਉਹਨਾਂ ਦੇ ਮਨ ਇੰਨੇ ਖੁੱਲ੍ਹ ਗਏ ਨੇ, ਇੰਨੇ ਉਹ ਜਿਹੜੇ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ ਨੇ ਕਿ ਉਹ ਦੁਕਾਨਾਂ ਦੇ ਉੱਤੇ ਜਾ ਕੇ ਉੱਥੇ ਬੈਠੇ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਸੋ ਇਹ ਇੱਕ ਵੱਡਾ ਸਵਾਲ ਖੜਾ ਕਰਦਾ ਹੈ। ਤੇ ਦੂਜੀ ਗੱਲ, ਅਜਿਹਾ ਜਿਹੜਾ ਇਹ ਚੋਰ ਵੀ ਸੀ, ਅਗਰ ਦੇਖਿਆ ਜਾਵੇ ਤਾਂ ਗੌਰ ਕੀਤੀ ਜਾਵੇ ਤਾਂ ਹਾਲਾਂਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਉਹ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦੇ ਵਿੱਚੋਂ ਨਾਕਾਮ ਹੋਇਆ। ਪਰ ਦੇਖਿਆ ਜਾਵੇ ਤਾਂ ਅਜਿਹੇ ਜਿਹੜੇ ਚੋਰ ਨੇ ਉਹ ਜ਼ਿਆਦਾਤਰ ਉਹ ਲੋਕ ਹੁੰਦੇ ਨੇ ਜਿਹੜੇ ਨਸ਼ੇ ਪੱਤੇ ਦੇ ਆਦੀ ਹੁੰਦੇ ਨੇ ਔਰ ਆਪਣਾ ਉਹ ਨਸ਼ਾ ਪੂਰਾ ਕਰਨ ਦੇ ਲਈ ਜਾਂ ਫਿਰ ਉਹਨਾਂ ਦੀ ਜਿਹੜੀ ਪੈਸੇ ਦੀ ਕਮੀ ਹੈ ਉਸ ਨੂੰ ਪੂਰਾ ਕਰਨ ਦੇ ਲਈ ਅਜਿਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤਾਂ ਕਿਤੇ ਨਾ ਕਿਤੇ ਲੋੜ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਸਖਤੀ ਵਰਤੇ ਔਰ ਇਸ ਤਰੀਕੇ ਦੇ ਨਾਲ ਹੋਰ ਆਲੇ ਦੁਆਲੇ ਜਿਹੜਾ ਹੈ ਸਖਤੀ ਕੀਤੀ ਜਾਵੇ, ਤਾਂ ਕਿ ਅਜਿਹੀਆਂ ਵਾਰਦਾਤਾਂ ਕਰਨ ਤੋਂ ਪਹਿਲਾਂ ਲੋਕ ਡਰਨ, ਲੋਕ ਕੰਬਣ ਤੇ ਇਹ ਅਜਿਹੀ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਉਹ ਕੋਸ਼ਿਸ਼ ਨਾ ਕਰਨ। ਤੇ ਉਸ ਦੇ ਨਾਲ ਹੀ ਨਾਲ ਇਹ ਕੁੜੀ ਇੱਕ ਮਿਸਾਲ ਬਣ ਗਈ ਹੈ ਕਿ ਇਸ ਤਰੀਕੇ ਦੇ ਨਾਲ ਦਲੇਰੀ ਦੇ ਨਾਲ ਅਗਰ ਚਾਹੇ ਉਹ ਕੁੜੀ ਹੈ ਚਾਹੇ ਕੋਈ ਵੀ ਦੁਕਾਨਦਾਰ ਹੈ, ਅਗਰ ਉਹ ਆਪਣੀ ਸੁਰੱਖਿਆ ਦੇ ਲਈ ਇਸ ਤਰੀਕੇ ਦੇ ਨਾਲ ਜਿਹੜਾ ਹੈ ਦਲੇਰਾਨਾ ਕਦਮ ਚੁੱਕਦਾ ਤਾਂ ਉਸ ਦੇ ਨਾਲ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਹੋਣ ਤੋਂ ਰੋਕਿਆ ਜਾ ਸਕਦਾ ਹੈ। ਤਾਂ ਇਹ ਵੀਡੀਓ ਜਿਹੜੀ ਹੈ ਹੁਣ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ। ਜਿੱਥੇ ਵੀ ਇਹ ਵੀਡੀਓ ਪਹੁੰਚ ਰਹੀ ਹੈ, ਹਰ ਕੋਈ ਇਸ ਕੁੜੀ ਦੀ ਤਾਰੀਫ ਕਰ ਰਿਹਾ ਹੈ, ਜਿੱਥੇ ਵੱਡੀ ਵਾਰਦਾਤ ਹੋਣ ਤੋਂ ਬਚ ਗਈ ਹੈ। ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਦੱਸ ਦਈਏ ਕਿ ਇਹ ਵੀਡੀਓ ਲੁਧਿਆਣਾ ਦੀ ਹੈ। ਲੁਧਿਆਣਾ ਦੀ ਇੱਕ ਦੁਕਾਨ ਦੇ ਉੱਤੇ ਇੱਕ ਚੋਰ ਵੱਲੋਂ ਚੋਰੀ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਉਸ ਦੀ ਵੀਡੀਓ ਹੈ।